ਪੂਰੇ ਮੁਲਕ ਦੇ ਵਿੱਚ ਚਰਚਾ ਹੋਈ ਸੀ ਕਿ ਇੰਡੀਆ ਅਲਾਈਅੰਸ ਬਣਿਆ ਹੈ ਤੇ ਇਸ ਅਲਾਈਅੰਸ ਦੇ ਨਾਲ narinder modi ਨੂੰ ਟੱਕਰ ਦਿੱਤੀ ਜਾਏਗੀ ਪੂਰੇ ਮੁਲਕ ਦੇ ਵਿੱਚ। ਇਸੇ ਇੰਡੀਆ ਅਲਾਈਅੰਸ ਦੇ ਕਾਰਨ ਪੰਜਾਬ ਦੇ ਵਿੱਚ ਚਰਚਾ 'ਚ ਆਇਆ ਸੀ ਕਾਂਗਰਸ ਅਤੇ ਆਮ ਆਦਮੀ ਪਾਰਟੀ ਦਾ ਗੱਠਜੋੜ, ਪਰ ਇਸ ਨੂੰ ਵੱਡਾ ਧੱਕਾ ਲੱਗਿਆ ਜਦੋਂ ਨਤੀਸ਼ ਕੁਮਾਰ ਇਸ ਗੱਠਜੋੜ ਨੂੰ ਛੱਡ ਕੇ ਬੀਜੇਪੀ ਦਾ ਸਾਥ ਦੇਣ ਦੀ ਤਿਆਰੀ ਕਰ ਚੁੱਕੇ ਨੇ, ਬੀਜੇਪੀ ਦੇ ਵੱਲ ਜਾ ਚੁੱਕੇ ਨੇ। ਤੇ ਸਾਡੇ ਨਾਲ surinder dalla ਜੀ ਮੌਜੂਦ ਨੇ। ਡੱਲਾ ਸਾਹਿਬ, ਕਾਂਗਰਸ ਬਹੁਤ ਆਸਾਂ ਤੇ ਉਮੀਦਾਂ ਨਾਲ ਸੀ ਕਿ ਸਾਡੇ ਪਾਰਟੀ ਦੇ ਬੰਦੇ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬੈਠਣਗੇ, ਪਰ ਕਹਿੰਦੇ ਕਿ ਅੱਜ ਵੱਡੀਆਂ ਗਲਤੀਆਂ ਦੇ ਕਾਰਨ ਇੰਡੀਆ ਗੱਠਜੋੜ ਖਾਤਮੇ ਦੇ ਪੱਧਰ ਤੇ ਆ ਚੁੱਕਿਆ।
ਦੇਖੋ, ਮੈਂ ਤਾਂ ਕਹਿੰਦਾ ਇੰਡੀਆ ਗੱਠਜੋੜ ਦਾ ਹੁਣ ਨਾਮ ਬਦਲ ਦੇਣਾ ਚਾਹੀਦਾ ਹੈ, ਭਾਵੇਂ ਇਹ ਬਹੁਤ ਵੱਡਾ ਅਲਾਇੰਸ ਇਹਨਾਂ ਨੇ ਕੀਤਾ। ਔਰ ਜਦੋਂ ਇੰਡੀਆ ਗੱਠਜੋੜ ਬਣਿਆ ਗਗਨਦੀਪ ਜੀ, ਇੱਕ ਉਮੀਦ ਤਾਂ ਬਣੀ ਸੀ ਕਿ ਭਾਰਤੀ ਜਨਤਾ ਪਾਰਟੀ ਨੂੰ ਅਗਰ ਮੁਕਾਬਲਾ ਦਿੱਤਾ ਜਾ ਸਕਦਾ ਹੈ, ਇੰਡੀਆ ਗੱਠਜੋੜ ਦੇ ਸਕਦਾ ਹੈ। ਦੇਖੋ, ਮੇਰਾ ਇਹ ਮੰਨਣਾ ਹੈ ਕਿ ਸਿਹਤਮੰਦ ਡੈਮੋਕ੍ਰੇਸੀ 'ਚ ਵਿਰੋਧੀ ਧਿਰ ਹੋਣੀ ਚਾਹੀਦੀ ਹੈ। ਹੁਣ ਤੁਸੀਂ ਪੰਜਾਬ ਵੇਖ ਲਓ, ਪੰਜਾਬ 'ਚ ਵਿਰੋਧੀ ਧਿਰ ਲੱਭਦਾ ਹੀ ਨਹੀਂ। ਅਠਾਰਾਂ ਕੁ ਵਿਰੋਧੀ ਧਿਰ ਦੇ ਰਹਿ ਗਏ, ਬਾਨਵੇਂ ਤਾਂ bhagwant man ਜਿੱਤ ਗਿਆ। ਇਸੇ ਤਰ੍ਹਾਂ ਪਾਰਲੀਮੈਂਟ ਦੇ ਵਿੱਚ narinder modi ਜੀ ਕੋਲੇ ਸਪਸ਼ਟ ਬਹੁਮਤ ਹੈ। ਅਗਰ ਸਪਸ਼ਟ ਬਹੁਮਤ ਨਾ ਹੁੰਦਾ ਤੇ ਤਿੰਨ ਖੇਤੀ ਕਾਨੂੰਨ ਆਰਡੀਨੈਂਸ ਕਦੀ ਬੀਜੇਪੀ ਨੇ ਲੈ ਕੇ ਨਹੀਂ ਸੀ ਆਉਣੇ। ਜਦੋਂ ਸਪਸ਼ਟ ਬਹੁਮਤ ਹੁੰਦਾ ਨਾ, ਫਿਰ ਕੋਈ ਵੀ ਸਰਕਾਰਾਂ ਹੋਣ, ਉਹ ਕਈ ਫੈਸਲੇ ਅਜਿਹੇ ਕਰ ਦਿੰਦੀਆਂ ਨੇ ਜਿਹਦੇ ਤੇ ਬਾਅਦ ਦੇ ਵਿੱਚ ਮੁਲਕ ਦੇ ਵਿੱਚ ਅੰਦੋਲਨ ਹੁੰਦੇ ਨੇ, ਜਿਵੇਂ ਕਿਸਾਨ ਅੰਦੋਲਨ ਇੰਨਾ ਸੰਘਰਸ਼ ਕਰਕੇ ਅਸੀਂ ਵਾਪਸ ਕਰਾਇਆ। ਮੇਰਾ ਇਹ ਮੰਨਣਾ ਹੈ ਕਿ ਵਿਰੋਧੀ ਧਿਰ ਤਕੜੀ ਹੋਣੀ ਚਾਹੀਦੀ ਹੈ ਸਿਹਤਮੰਦ ਡੈਮੋਕ੍ਰੇਸੀ 'ਚ। ਇਸ ਕਰਕੇ ਦੇਖੋ, ਹੁਣ ਜੋ ਇੰਡੀਆ ਗੱਠਜੋੜ 'ਚ ਹੋਇਆ, ਮੈਨੂੰ ਲੱਗਦਾ ਉਹ ਕਾਂਗਰਸ ਦੀਆਂ ਕਮਜ਼ੋਰੀਆਂ ਨੇ। ਕਾਂਗਰਸ 'ਚ ਨਾ ਆਪਣੀ ਲੀਡਰਸ਼ਿਪ ਡਿਵੈਲਪ ਹੋਈ ਔਰ ਨਾ ਕਾਂਗਰਸ ਦੂਸਰੇ ਲੀਡਰਾਂ ਦੇ ਨਾਲ ਵਧੀਆ ਤਾਲਮੇਲ ਬਣਾ ਸਕੀ। ਹੁਣ ਕਾਂਗਰਸ ਦਾ ਇੱਕ ਐਮਪੀ ਹੈ ਬਿਹਾਰ 'ਚ, ਇੱਕ ਐਮਪੀ ਹੈ ਕਾਂਗਰਸ ਦਾ ਬਿਹਾਰ 'ਚ। ਨਿਤਿਸ਼ ਕੁਮਾਰ ਯਾਦਵ ਦੇ ਸੋਲਾਂ ਐਮਪੀ ਨੇ ਜਨਤਾ ਦਲ ਯੂਨਾਈਟਿਡ ਦੇ, ਬੀਜੇਪੀ ਦੇ ਸਤਾਰਾਂ ਨੇ। ਅਗਰ ਨਿਤਿਸ਼ ਯਾਦਵ, ਨਿਤਿਸ਼ ਕੁਮਾਰ ਤੁਹਾਡੇ ਇੰਡੀਆ ਗੱਠਜੋੜ 'ਚ ਆਏ ਨੇ, ਬਲਕਿ ਇੰਡੀਆ ਗੱਠਜੋੜ ਦਾ ਬੂਟਾ ਲਾਉਣ ਵਾਲਾ ਵਿਅਕਤੀ ਨਿਤਿਸ਼ ਕੁਮਾਰ ਸੀ। ਔਰ ਅਗਰ ਤੁਸੀਂ ਦੇਖੋ, ਦੋ ਗੱਲਾਂ ਹੁੰਦੀਆਂ ਗਠਬੰਧਨ 'ਚ, ਜਾਂ ਤੁਸੀਂ ਆਪਣੀ ਗੱਲ ਸਮਝਾ ਲਓ ਜਾਂ ਤੁਸੀਂ ਦੂਸਰੇ ਦੀ ਗੱਲ ਮੰਨ ਲਓ, ਜਾਂ ਤੁਸੀਂ ਉਹਦੇ ਨਾਲ ਕਨਵਿੰਸ ਹੋ ਜਾਓ ਜਾਂ ਉਹਨੂੰ ਕਨਵਿੰਸ ਕਰ ਲਓ। ਹੁਣ ਕਾਂਗਰਸ ਨਾ ਨਿਤਿਸ਼ ਕੁਮਾਰ ਨੂੰ ਸਮਝਾ ਸਕੀ, ਨਾ ਕਾਂਗਰਸ ਖੁਦ ਸਮਝੀ ਕਿ ਨਿਤਿਸ਼ ਕੁਮਾਰ ਦੀ ਵੈਲਿਊ ਕਿੰਨੀ ਹੈ। ਹੁਣ ਨਿਤਿਸ਼ ਕੁਮਾਰ ਨੂੰ ਅਗਰ ਕਾਂਗਰਸ ਕਨਵੀਨਰ ਵੀ ਬਣਾ ਲੈਂਦੀ ਤੇ ਕੀ ਫਰਕ ਸੀ? ਉਸ ਬੰਦੇ ਨੇ ਮਿਹਨਤ ਕੀਤੀ, ਇੰਡੀਆ ਗੱਠਜੋੜ ਦਾ ਬੂਟਾ ਲਾਇਆ। ਹੁਣ ਨਿਤਿਸ਼ ਕੁਮਾਰ ਛੱਡ ਗਏ ਕਿਉਂਕਿ ਉਹਨਾਂ ਨੂੰ ਇਹ ਲੱਗ ਰਿਹਾ ਸੀ ਕਿ ਇੰਡੀਆ ਗੱਠਜੋੜ ਦੇ ਵਿੱਚ ਸਭ ਕੁਝ ਉਸ ਤਰ੍ਹਾਂ ਨਹੀਂ ਹੋ ਰਿਹਾ ਜਿਸ ਤਰ੍ਹਾਂ ਮੈਂ ਚਾਹੁੰਦਾ ਸੀ। ਹੁਣ ਤੁਸੀਂ ਦੇਖੋ ਨਾ, ਇੰਡੀਆ ਗੱਠਜੋੜ 'ਚ ਮਮਤਾ ਬਨਰਜੀ ਦੇ ਨਾਲ ਕਾਂਗਰਸ ਕਿਸੇ ਡਿਸੀਜਨ ਤੇ ਨਹੀਂ ਪਹੁੰਚੀ, ਪੰਜਾਬ 'ਚ ਆਮ ਆਦਮੀ ਪਾਰਟੀ ਨਾਲ ਕਿਸੇ ਡਿਸੀਜਨ 'ਚ ਨਹੀਂ ਪਹੁੰਚੀ, ਯੂਪੀ 'ਚ ਭਾਵੇਂ ਗਿਆਰਾਂ ਬਾਰਾਂ ਸੀਟਾਂ ਕਾਂਗਰਸ ਨੂੰ ਮਿਲ ਗਈਆਂ, ਪਰ ਬਹੁਤੀਆਂ ਥਾਵਾਂ ਤੇ ਇੰਡੀਆ ਗੱਠਜੋੜ ਹਜੇ ਤੱਕ ਗੱਲਬਾਤ ਹੀ ਕਰ ਰਿਹਾ। ਆ ਜਨਵਰੀ ਖਤਮ ਹੋ ਗਈ, ਸਮਾਂ ਕੀ ਰਹਿ ਗਿਆ?
ਨਿਤਿਸ਼ ਕੁਮਾਰ ਦਾ ਜਾਣਾ ਇਹ ਬਹੁਤ ਵੱਡਾ ਝਟਕਾ ਹੈ। ਦੇਖੋ, ਇੱਕ ਗੱਲ ਤੈਅ ਹੈ, ਜੋ ਅੱਜ ਦੀਆਂ ਸਥਿਤੀਆਂ ਨੇ, ਕੱਲ੍ਹ ਨੂੰ ਸਥਿਤੀਆਂ ਬਦਲ ਜਾਣ, ਕੁਝ ਕਹਿ ਨਹੀਂ ਸਕਦੇ। ਦੁਬਾਰਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਮੁਲਕ 'ਚ ਬਣ ਰਹੀ ਹੈ, ਇਹ ਕੰਧ ਤੇ ਲਿਖਿਆ ਹੋਇਆ ਹੈ। ਕੋਈ ਝੱਖੜ ਆ ਜੇ, ਹਨੇਰੀ ਆ ਜੇ, ਕੰਧ ਢਹਿ ਜੇ, ਉਹ ਗੱਲ ਵੱਖਰੀ ਹੈ, ਪਰ ਇਹ ਕੰਧ ਤੇ ਲਿਖਿਆ ਹੋਇਆ ਹੈ ਕਿ ਨਰਿੰਦਰ ਕੁਮਾਰ ਮੋਦੀ ਦੁਬਾਰਾ ਸੱਤਾ 'ਚ ਆ ਰਹੇ ਨੇ। ਹੁਣ ਇਹ ਕਿਉਂ ਆ ਰਹੇ ਨੇ? ਕਿਉਂਕਿ ਇੰਡੀਆ ਗੱਠਜੋੜ ਦੀਆਂ, ਕਾਂਗਰਸ ਦੀਆਂ, ਇਹਨਾਂ ਦੀਆਂ ਆਪਣੀਆਂ ਗਲਤੀਆਂ ਨੇ, ਇਹਨਾਂ ਦੀਆਂ ਆਪਣੀਆਂ ਗਲਤੀਆਂ ਨੇ। ਹੁਣ ਪੰਜਾਬ 'ਚ ਬੀਜੇਪੀ ਹੈ ਨਹੀਂ, ਦੇਖੋ, ਪੰਜਾਬ 'ਚ ਬੀਜੇਪੀ ਹੈ ਨਹੀਂ ਤੇ ਪੰਜਾਬ 'ਚ ਕਾਂਗਰਸ ਗੱਠਜੋੜ ਦਾ ਫੈਸਲਾ ਨਹੀਂ ਅੱਜ ਤੱਕ ਕਰ ਪਾਈ। ਔਰ ਇੰਡੀਆ ਗੱਠਜੋੜ, ਇਹਦਾ ਨਾਮ ਬਦਲ ਦੇਣਾ ਚਾਹੀਦਾ ਹੈ। ਇਹ ਹੁਣ ਕੋਈ ਸੂਬਿਆਂ ਦਾ ਗੱਠਜੋੜ ਬਣਾ ਦੇਣਾ ਚਾਹੀਦਾ। ਇਹ ਹੁਣ ਨੈਸ਼ਨਲ ਜਿਹੜਾ ਹੈਗਾ ਅਲਾਇੰਸ ਮੈਨੂੰ ਤਾਂ ਨਜ਼ਰ ਨਹੀਂ ਆ ਰਿਹਾ ਗਗਨ ਜੀ, ਔਰ ਸਥਿਤੀਆਂ ਬਹੁਤੀਆਂ ਜ਼ਿਆਦਾ ਚੰਗੀਆਂ ਨਹੀਂ ਹੈ ਪੰਜਾਬ 'ਚ ਵੀ। ਦੇਖੋ, ਜਿਹੜਾ ਸੈਂਟਰ ਯੂਨਿਟ ਹੈ ਕਾਂਗਰਸ ਦਾ, ਉਹ ਪੰਜਾਬ ਦੇ ਲੀਡਰਾਂ ਨੂੰ ਨਹੀਂ ਸੰਭਾਲ ਸਕਿਆ। ਪੰਜਾਬ ਦੇ ਲੀਡਰ ਹਰ ਮੰਚ ਤੇ ਕਹਿੰਦੇ ਰਹੇ ਕਿ ਅਸੀਂ ਜੋ ਮਰਜ਼ੀ ਹੋ ਜੇ ਆਪ ਨਾਲ ਸਮਝੌਤਾ ਨਹੀਂ ਕਰਨਾ, ਜੋ ਮਰਜ਼ੀ ਹੋ ਜੇ ਅਸੀਂ ਆਪ ਨਾਲ ਸਮਝੌਤਾ ਨਹੀਂ ਕਰਨਾ। ਔਰ arvind kejariwal, ਕਿਉਂਕਿ arvind kejariwal ਮੰਨਦੇ ਨੇ ਕਿ ਉਹਨਾਂ ਦੀ ਲੜਾਈ ਬੀਜੇਪੀ ਨਾਲ ਹੈ, ਕਾਂਗਰਸ ਨਹੀਂ ਸਮਝ ਸਕੀ ਕਿ ਰਾਹੁਲ ਗਾਂਧੀ ਦੀ ਲੜਾਈ ਜਾਂ ਮੱਲਿਕਾਰਜੁਨ ਖੜਗੇ ਦੀ ਲੜਾਈ ਬੀਜੇਪੀ ਨਾਲ ਹੈ। ਕਾਂਗਰਸ ਹਜੇ ਵੀ ਉਸ ਸਥਿਤੀ 'ਚ ਨਹੀਂ ਹੈ, ਅੱਧੀ ਅਧੂਰੀ ਲੜਾਈ ਲੜ ਰਹੀ ਹੈ। arvind kejariwal ਨੇ ਸਾਰਾ ਕੁਝ ਦਾਅ ਤੇ ਲਾ ਕੇ ਕਹਿ ਦਿੱਤਾ ਕਿ ਅਸੀਂ ਹਰ ਹੀਲੇ ਇੰਡੀਆ ਅਲਾਇੰਸ ਦੇ ਵਿੱਚ ਆ ਔਰ ਸੀਟਾਂ ਦੀਆਂ ਵੰਡਾਂ ਕਰੋ, ਅਸੀਂ ਤਿਆਰ ਹਾਂ। ਹੁਣ ਪੰਜਾਬ 'ਚ ਬਾਨਵੇਂ ਸੀਟਾਂ ਸੀ ਆਮ ਆਦਮੀ ਪਾਰਟੀ ਦੀਆਂ ਤੇ ਉਹਨਾਂ ਨੇ ਕੋਈ ਜ਼ਿੱਦ ਨਹੀਂ ਰੱਖੀ। ਉਹ ਤਾਂ ਜਦੋਂ ਕਾਂਗਰਸ ਵਾਲੇ ਪੰਜਾਬ ਦੇ ਮੰਨਦੇ ਹੀ ਨਹੀਂ ਕਿ ਅਸੀਂ ਗੱਠਜੋੜ ਨਹੀਂ ਕਰਨਾ ਆਪ ਨਾਲ, ਜੋ ਮਰਜ਼ੀ ਹੋ ਜੇ, ਤੇ ਫਿਰ bhagwant man ਨੇ ਤੇਰਾਂ ਜ਼ੀਰੋ ਦਾ ਫਾਰਮੂਲਾ ਲਿਆ ਤਾ ਵੀ ਆਹ ਲਓ ਸਾਡੇ ਤੇਰਾਂ ਜ਼ੀਰੋ ਅਸੀਂ ਲੜਾਂਗੇ। ਇਸੇ ਤਰ੍ਹਾਂ ਹੁਣ ਮਮਤਾ ਬਨਰਜੀ ਹੈ। ਹੁਣ ਪੱਛਮੀ ਬੰਗਾਲ ਵੀ ਵੱਡਾ ਸੂਬਾ ਹੈ, ਅਗਰ ਪੱਛਮੀ ਬੰਗਾਲ 'ਚ ਗੱਠਜੋੜ ਨਹੀਂ, ਪੰਜਾਬ ਦੀਆਂ ਤੇਰਾਂ ਸੀਟਾਂ ਤੇ ਗੱਠਜੋੜ ਨਹੀਂ, ਅਗਰ ਬਿਹਾਰ 'ਚ ਨਿਤਿਸ਼ ਕੁਮਾਰ ਛੱਡ ਕੇ ਚਲਿਆ ਗਿਆ, ਫਿਰ ਕਾਹਦਾ ਇੰਡੀਆ ਗੱਠਜੋੜ ਰਹਿ ਗਿਆ? ਹੁਣ ਇਹ ਤਾਂ ਹੁਣ ਕੁਝ ਸੂਬਿਆਂ ਦਾ ਗੱਠਜੋੜ ਰਹਿ ਗਿਆ। ਸੋ ਇਹਦਾ ਮਤਲਬ ਹੈ ਕਿ ਨਿਤਿਸ਼ ਕੁਮਾਰ ਦੇ ਜਾਣ ਨਾਲ ਇੰਡੀਆ ਗੱਠਜੋੜ ਨੂੰ ਵੱਡਾ ਝਟਕਾ ਲੱਗਿਆ ਔਰ ਇਹਦੇ ਨਾਲ ਦੇਸ਼ ਦੀ ਸਿਆਸਤ ਫਿਰ ਹਿੱਲ ਗਈ ਔਰ ਭਾਰਤੀ ਜਨਤਾ ਪਾਰਟੀ ਤਾਂ ਅੱਜ ਖੁਸ਼ ਹੋਣੀ ਬਹੁਤ ਜ਼ਿਆਦਾ। ਹੁਣ ਉਹ ਬਿਹਾਰ 'ਚ ਵੀ ਉਹਨਾਂ ਨੇ ਚਾਲੀ ਸੀਟਾਂ 'ਚੋਂ ਗੱਠਜੋੜ ਨੇ ਵੱਧ ਸੀਟਾਂ ਲੈ ਜਾਣੀਆਂ ਨੇ। ਮੈਨੂੰ ਲੱਗਦਾ ਹੈ ਚਾਲੀ ਦੇ ਵਿੱਚੋਂ ਚੌਂਤੀ ਪੈਂਤੀ ਸੀਟਾਂ ਬੀਜੇਪੀ ਔਰ ਨਿਤਿਸ਼ ਕੁਮਾਰ ਨੇ ਇਕੱਠੇ ਲੈ ਜਾਣੀਆਂ ਨੇ। ਇਹੀ ਅਗਰ ਨਿਤਿਸ਼ ਕੁਮਾਰ ਇੰਡੀਆ ਅਲਾਇੰਸ 'ਚ ਹੁੰਦਾ, ਦੇਖੋ ਚਾਲੀ ਦੇ ਵਿੱਚੋਂ ਘੱਟੋ ਘੱਟ ਵੀਹ ਸੀਟਾਂ ਵੀ ਅਗਰ ਲਿਆਉਂਦੇ ਇਹ, ਕਿਉਂਕਿ ਪੰਦਰਾਂ ਸੋਲਾਂ ਸੀਟਾਂ ਤਾਂ ਨਿਤਿਸ਼ ਕੁਮਾਰ ਜਿੱਤ ਜਾਂਦਾ ਕਾਂਗਰਸ ਨਾਲ, ਲਾਲੂ ਪ੍ਰਸਾਦ ਯਾਦਵ ਨਾਲ, ਤੇ ਅਗਰ ਵੀਹ ਸੀਟਾਂ ਵੀ ਇਹ ਗੱਠਜੋੜ ਜਿੱਤ ਜਾਂਦਾ ਤੇ ਇਹ ਬੀਜੇਪੀ ਨੂੰ ਵੀਹ ਸੀਟਾਂ ਪਿੱਛੇ ਪਾ ਜਾਂਦੇ।
ਜਦ ਕਿ ਹੁਣ ਬੀਜੇਪੀ ਵੀਹ ਸੀਟਾਂ ਵੱਧ ਜਿੱਤਣ ਦੀ ਉੱਥੇ ਸਮਰੱਥਾ ਦੇ ਵਿੱਚ ਆਈ ਹੈ।
ਬਿਲਕੁਲ ਡੱਲਾ ਸਾਹਿਬ, ਚਰਚਾ ਇਹ ਵੀ ਹੋਣ ਲੱਗ ਗਈ, ਕਹਿੰਦੇ ਕਿ ਉਸੇ ਤਰ੍ਹਾਂ ਦਾ ਇੱਕ ਗੱਠਜੋੜ ਬਣਿਆ ਸੀ ਜਿਵੇਂ ਪੰਜਾਬ ਦੇ ਵਿੱਚ ਪੀਡੀਏ ਬਣਿਆ, ਪੰਜਾਬ ਡੈਮੋਕ੍ਰੈਟਿਕ ਅਲਾਇੰਸ ਬਣਦਾ, ਪਰ ਹੌਲੀ ਹੌਲੀ ਕੁਛ ਕੁ ਜਿੱਦਾਂ ਪੈਦਾ ਹੁੰਦੀਆਂ ਨੇ ਉਹ ਖਤਮ ਹੋ ਗਿਆ ਪੰਜਾਬ ਦੇ ਵਿੱਚੋਂ, ਹਾਲਾਂਕਿ ਦਸ ਪਰਸੈਂਟ ਦੇ ਕਰੀਬ ਵੋਟ ਸ਼ੇਅਰ ਉਹ ਲੈ ਜਾਂਦੇ ਨੇ। ਉਸੇ ਤਰ੍ਹਾਂ ਕਹਿੰਦੇ ਮੁਲਕ ਦੇ ਵਿੱਚ ਹੋਇਆ ਕਿ ਛੋਟੀਆਂ ਛੋਟੀਆਂ ਜਿੱਦਾਂ ਕਰਕੇ ਜੋ ਸਾਰਾ ਕੁਝ ਖਤਮ ਹੋ ਗਿਆ।
ਦੇਖੋ, ਜਦੋਂ ਦੋ ਹਜ਼ਾਰ ਉੱਨੀ ਦੀਆਂ ਇਲੈਕਸ਼ਨਾਂ ਹੋਈਆਂ, ਜਿਹੜਾ ਪੰਜਾਬ ਦਾ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਸੀ, ਉਹ ਨੌ ਦਸ ਕਰੀਬ ਨੌ ਦਸ ਪਰਸੈਂਟ ਦੇ ਕਰੀਬ ਵੋਟਾਂ ਲੈ ਗਿਆ ਸੀ। ਮੈਂ ਉਦੋਂ ਵੀ ਕਹਿ ਰਿਹਾ ਸੀ ਤੁਹਾਨੂੰ, ਉਦੋਂ ਸਿਮਰਜੀਤ ਬੈਂਸ, ਸੁਖਪਾਲ ਸਿੰਘ ਖਹਿਰਾ, ਡਾਕਟਰ ਧਰਮਵੀਰ ਗਾਂਧੀ, ਇਹ ਬਹੁਤ ਸਾਰੇ ਹਮਖਿਆਲੀ ਲੋਕ ਪੰਜਾਬ ਦੇ ਭਲੇ ਲਈ ਇਹਨਾਂ ਨੇ ਹੰਭਲਾ ਮਾਰਿਆ। ਅਗਰ ਦੋ ਹਜ਼ਾਰ ਉੱਨੀ ਦਾ ਜਿਹੜਾ ਪੀਡੀਏ ਹੈ ਉਹ ਬਰਕਰਾਰ ਰਹਿੰਦਾ, ਮੈਂ ਉਦੋਂ ਕੀ ਕਹਿੰਦਾ ਸੀ ਕਿ ਤੁਸੀਂ ਪੀਡੀਏ ਦਾ ਕੋਈ ਸਾਂਝਾ ਝੰਡਾ ਬਣਾ ਲਓ। ਉਦੋਂ ਲੋਕ ਇਨਸਾਫ ਪਾਰਟੀ ਵੀ ਪੀਡੀਏ ਦਾ ਹਿੱਸਾ ਬਣੀ, ਲੋਕ ਇਨਸਾਫ ਪਾਰਟੀ ਦੇ ਲੀਡਰਾਂ ਨੇ ਵੀ ਕਈਆਂ ਨੇ ਜ਼ਿੱਦਾਂ ਨਹੀਂ ਛੱਡੀਆਂ, ਉਹਨਾਂ ਨੂੰ ਵੀ ਲੱਗਦਾ ਸੀ ਕਿ ਨਹੀਂ, ਲੋਕ ਇਨਸਾਫ ਪਾਰਟੀ ਦੇ ਨਾਲ ਅਸੀਂ ਵਿਧਾਨ ਸਭਾ 'ਚ ਸਰਕਾਰ ਬਣਾਵਾਂਗੇ ਗੱਠਜੋੜ ਕਰਕੇ, ਤੇ ਉਹ ਲੋਕ ਇਨਸਾਫ ਪਾਰਟੀ ਵਾਲੇ ਵੀ ਨਹੀਂ ਜਿੱਤੇ। ਇਸੇ ਕਰਕੇ ਜਦੋਂ ਕੋਈ ਤਾਕਤ ਸੰਗਠਿਤ ਹੈ, ਸੰਗਠਿਤ ਤਾਕਤ ਤੇ ਲੋਕ ਭਰੋਸਾ ਕਰਦੇ ਨੇ, ਅਗਰ ਉਹ ਸੰਗਠਿਤ ਤਾਕਤ ਲੋਕ ਮਨਾਂ ਦੀ ਇੱਛਾ ਦੇ ਮੁਤਾਬਕ ਕੰਮ ਕਰੇ। ਉਦੋਂ ਵੇਲਾ ਸੀ ਜਦੋਂ ਸਿਮਰਜੀਤ ਸਿੰਘ ਬੈਂਸ ਹੋ ਗਿਆ, ਡਾਕਟਰ ਧਰਮਵੀਰ ਗਾਂਧੀ ਹੋ ਗਏ, ਆਪਣੇ ਸੁਖਪਾਲ ਖਹਿਰਾ ਹੋ ਗਏ, ਇਹ ਇਕੱਠੇ ਹੋ ਕੇ ਵਿਚਰ ਰਹੇ ਸੀ, ਲੋਕ ਚਾਹੁੰਦੇ ਸੀ ਇਹ ਇਕੱਠੇ ਹੋ ਕੇ ਅੱਗੇ ਵਧਣ, ਲੇਕਿਨ ਇਹ ਲੋਕ ਆਪਸ ਦੇ ਵਿੱਚ ਸੰਗਠਿਤ ਨਹੀਂ ਰਹਿ ਸਕੇ ਔਰ ਪੀਡੀਏ ਟੁੱਟ ਗਿਆ। ਪੀਡੀਏ ਟੁੱਟਣ ਨਾਲ ਕੀ ਹੋਇਆ? ਸੁਖਪਾਲ ਖਹਿਰਾ ਕਾਂਗਰਸ ਚਲੇ ਗਏ ਬਾਅਦ ਦੇ ਵਿੱਚ, ਉਦੋਂ ਬਠਿੰਡੇ ਜਿੱਤੇ ਨਹੀਂ ਸੁਖਪਾਲ ਖਹਿਰਾ, ਸਿਮਰਜੀਤ ਬੈਂਸ ਹੋਣੀ ਨਹੀਂ ਜਿੱਤੇ, ਲੋਕ ਸਭਾ ਵੀ ਨਹੀਂ ਜਿੱਤੇ ਤੇ ਫਿਰ ਵਿਧਾਨ ਸਭਾ ਵੀ ਨਹੀਂ ਜਿੱਤੇ, ਡਾਕਟਰ ਧਰਮਵੀਰ ਗਾਂਧੀ ਲੜੇ ਨਹੀਂ ਔਰ ਪੀਡੀਏ ਦਾ ਪਤਨ ਹੋਇਆ ਤੇ ਜਿਹਦੇ ਨਾਲ ਆਮ ਆਦਮੀ ਪਾਰਟੀ ਬਾਨਵੇਂ ਸੀਟਾਂ ਤੇ ਆ ਗਈ। ਅਗਰ ਦੋ ਹਜ਼ਾਰ ਉੱਨੀ ਦਾ ਪੀਡੀਏ ਜਿਹੜਾ ਦਸ ਪਰਸੈਂਟ ਆ ਗਿਆ, ਅਗਰ ਇਹ ਬਾਈ ਤੱਕ ਪੀਡੀਏ ਆ ਜਾਂਦਾ, ਇਹ ਦਸ ਪਰਸੈਂਟ ਤੋਂ ਤੀਹ ਬੱਤੀ ਪਰਸੈਂਟ ਤੇ ਵੀ ਆ ਸਕਦਾ ਸੀ। ਜਿੰਨੀ ਲੋਕ ਵਿਰੋਧੀ ਲਹਿਰ ਸੀ ਕਾਂਗਰਸ ਦੇ ਖਿਲਾਫ, ਕੈਪਟਨ ਅਮਰਿੰਦਰ ਦੀ ਸਰਕਾਰ ਦੇ ਮਾਫੀਆ ਰਾਜ ਦੇ ਖਿਲਾਫ, ਤੇ ਜਿੰਨਾ ਅਕਾਲੀ ਦਲ ਦੇ ਖਿਲਾਫ ਐਂਟੀ ਇਨਕੰਬੈਂਸੀ ਸੀ, ਭਾਵੇਂ ਉਹਨਾਂ ਦੀ ਸਰਕਾਰ ਨਹੀਂ ਸੀ ਫਿਰ ਵੀ ਸੀ, ਤੇ ਪੀਡੀਏ ਕੋਲੇ ਮੌਕਾ ਸੀ bhagwant man ਦੀ ਸਰਕਾਰ ਔਰ ਪੀਡੀਏ ਮਜ਼ਬੂਤ ਵਿਰੋਧੀ ਧਿਰ ਬਣ ਕੇ ਆਉਂਦਾ ਜਾਂ ਸਰਕਾਰ ਦਾ ਹਿੱਸਾ ਹੁੰਦਾ ਕਿਤੇ ਗਠਬੰਧਨ ਚ ਪੀਡੀਏ। ਇਸ ਕਰਕੇ ਜਦੋਂ ਵੇਲਾ ਹੁੰਦਾ ਉਦੋਂ ਇਹ ਗਠਬੰਧਨ ਸਾਂਭਣ ਦੀ ਲੋੜ ਹੁੰਦੀ। ਹੁਣ ਕਾਂਗਰਸ ਨੇ ਪੰਜਾਬ 'ਚ ਵੀ ਵੇਲਾ ਖੁੰਝਾਤਾ। ਪੰਜਾਬ 'ਚ ਅਗਰ ਆਪ ਨਾਲ ਕਾਂਗਰਸ ਦੇ ਲੋਕ ਗੱਠਜੋੜ ਕਰ ਲੈਂਦੇ ਤੇ ਅਗਰ ਸੱਤ ਸੱਤ ਸੀਟਾਂ ਵੀ ਵੰਡੀਆਂ ਜਾਂਦੀਆਂ ਤੇ ਕਾਂਗਰਸ ਘੱਟੋ ਘੱਟ ਸੱਤ ਅੱਠ ਐਮਪੀ ਪੰਜਾਬ 'ਚ ਦੁਬਾਰਾ ਬਣਾ ਜਾਂਦੀ, ਚਾਹੇ ਛੇ ਬਣਾ ਜਾਂਦੀ। ਤੇ ਹੁਣ ਕਾਂਗਰਸ ਦਾ ਇੱਕ ਐਮਪੀ ਮੈਨੂੰ ਪੰਜਾਬ 'ਚ ਬਣਦਾ ਨਹੀਂ ਦਿਖਦਾ। ਤੁਸੀਂ ਮੈਨੂੰ ਦੱਸੋ ਨਾ ਜੀ, ਹੁਣ ਨਿਤਿਸ਼ ਕੁਮਾਰ ਦੇ ਜਾਣ ਨਾਲ ਪੰਜਾਬ 'ਚ ਸਾਡੇ ਬਿਹਾਰ ਦੇ ਸਾਡੇ ਭਾਈ ਭੈਣ, ਉਹਨਾਂ ਦਾ ਕਿੱਡਾ ਵੱਡਾ ਵੋਟ ਬੈਂਕ ਹੈ। ਨਿਤਿਸ਼ ਕੁਮਾਰ ਅਗਰ ਇੰਡੀਆ ਗੱਠਜੋੜ 'ਚ ਆਉਂਦਾ ਉਹ ਸਾਰਾ ਵੋਟ ਬੈਂਕ ਪੰਜਾਬ 'ਚ ਇੰਡੀਆ ਗੱਠਜੋੜ ਨੂੰ ਆ ਜਾਣਾ ਸੀ, ਉਹ ਕਾਂਗਰਸ ਨੂੰ ਮਿਲਣਾ ਸੀ, ਕਿਉਂਕਿ ਜਨਤਾ ਦਲ ਯੂਨਾਈਟਿਡ ਨੇ ਤਾਂ ਪੰਜਾਬ 'ਚ ਕੈਂਡੀਡੇਟ ਨਹੀਂ ਖੜਾ ਕਰਨਾ। ਉਹ ਨਿਤਿਸ਼ ਕੁਮਾਰ ਦੇ ਨਾਲ ਉਹ ਸਾਰਾ ਵੋਟ ਬੈਂਕ ਪੰਜਾਬ 'ਚ ਆਉਣਾ ਸੀ। ਅਗਰ ਬੀਬੀ ਮਮਤਾ ਬਨਰਜੀ ਦੇ ਨਾਲ ਵਧੀਆ ਸੀਟਾਂ ਵੰਡੀਆਂ ਜਾਂਦੀਆਂ ਪੱਛਮੀ ਬੰਗਾਲ 'ਚ, ਤੇ ਸਾਡੇ ਪੰਜਾਬ 'ਚ ਕਿੰਨੇ ਲੋਕ ਨੇ, ਸਾਡੇ ਕਿਸਾਨ ਸੰਗਠਨਾਂ ਦੇ ਕਿੰਨੇ ਲੋਕ ਨੇ ਜਿਹੜੇ ਬੀਬੀ ਮਮਤਾ ਬਨਰਜੀ ਦੀ ਸਿਆਸਤ ਦੀ ਇੱਜ਼ਤ ਕਰਦੇ ਆ, ਮਮਤਾ ਬਨਰਜੀ ਨੂੰ ਚਾਹਣ ਵਾਲੇ, ਉਹ ਸਾਰੇ ਲੋਕਾਂ ਦੀ ਵੋਟ ਇੰਡੀਆ ਗਠਬੰਧਨ 'ਚ ਆ ਜਾਣੀ ਸੀ। ਔਰ ਆਮ ਆਦਮੀ ਪਾਰਟੀ ਦੇ ਬਾਨਵੇਂ ਐਮਐਲਏ, ਆਮ ਆਦਮੀ ਪਾਰਟੀ ਦੀ ਤਾਕਤ, ਜਨਤਾ ਦਲ ਯੂਨਾਈਟਿਡ ਦਾ ਕੁਝ ਵੋਟ ਪਰਸੈਂਟ, ਕੁਝ ਵੋਟ ਪਰਸੈਂਟ ਕਾਂਗਰਸ ਦਾ ਆਪਣਾ, ਕੁਝ ਵੋਟ ਪਰਸੈਂਟ ਬੀਬੀ ਮਮਤਾ ਬਨਰਜੀ ਦਾ, ਇਹ ਸਾਰੇ ਵੋਟ ਬੈਂਕ ਜਿਹੜੇ ਮਿਲਾ ਕੇ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਇੰਡੀਆ ਗੱਠਜੋੜ ਜਿੱਤ ਸਕਦਾ ਸੀ। ਹੁਣ ਅੱਜ ਉਹ ਤੇਰਾਂ ਦੀਆਂ ਤੇਰਾਂ ਸੀਟਾਂ, ਭਾਵੇਂ ਤੇਰਾਂ ਜ਼ੀਰੋ ਭਗਵੰਤ ਮਾਨ ਦਾ ਟਾਰਗੇਟ ਹੈ ਔਰ ਅੱਜ ਵੱਡਾ ਦਾਅਵੇਦਾਰ ਭਾਵੇਂ ਭਗਵੰਤ ਮਾਨ ਹੈ, ਪਰ ਉਹ ਸੰਗਠਿਤ ਤਾਕਤ ਨਹੀਂ ਨਾ ਹੋਈ ਇੰਡੀਆ ਗੱਠਜੋੜ ਦੀ, ਉਹ ਤਾਂ ਆਮ ਆਦਮੀ ਪਾਰਟੀ ਦੀ ਤਾਕਤ ਹੋਈ। ਹੁਣ ਜੇ ਇੰਡੀਆ ਗੱਠਜੋੜ ਨਹੀਂ ਇਲੈਕਸ਼ਨਾਂ ਦੇ ਨਤੀਜੇ ਤੋਂ ਬਾਅਦ ਸਰਕਾਰ ਬਣਾਉਂਦਾ ਤੇ ਭਗਵੰਤ ਮਾਨ ਦੇ ਰਹਿ ਗਏ ਤੇਰਾਂ ਐਮਪੀ, ਨਹੀਂ ਤਾਂ ਉਹ ਗੱਠਜੋੜ ਦੇ ਐਮਪੀ ਰਹਿਣੇ ਸੀ, ਕਾਂਗਰਸ ਵੀ ਸੱਤ ਐਮਪੀ ਬਣਾ ਦਿੰਦੀ। ਅਗਰ ਕਾਂਗਰਸ ਪੰਜਾਬ 'ਚ ਗੱਠਜੋੜ ਕਰਦੀ, ਮੰਨ ਲਓ ਕਾਂਗਰਸ ਨੇ ਗੱਠਜੋੜ ਕਰ ਲਿਆ ਸੱਤ ਸੱਤ ਸੀਟਾਂ ਤੇ ਆਮ ਆਦਮੀ ਪਾਰਟੀ ਨਾਲ, ਕਾਂਗਰਸ ਦੇ ਸੱਤ ਐਮਪੀ ਬਣ ਗਏ। ਮੰਨ ਲਓ ਬੀਜੇਪੀ ਦੀ ਸਰਕਾਰ ਬਣ ਗਈ ਮੁਲਕ 'ਚ, ਕਾਂਗਰਸ ਦੇ ਸੱਤ ਐਮਪੀ ਤਾਂ ਰਹਿ ਗਏ ਨਾ। ਹੁਣ ਕਾਂਗਰਸ ਦਾ ਮੈਨੂੰ ਕੋਈ ਐਮਪੀ ਬਣਦਾ ਦਿਖਦਾ ਨਹੀਂ ਪੰਜਾਬ 'ਚ, ਜੋ ਸਥਿਤੀਆਂ ਨੇ। ਆਪਣੀ ਫੁੱਟ ਕਾਂਗਰਸ ਦੀ ਪੰਜਾਬ 'ਚ ਦੇਖ ਲਓ, ਕਾਂਗਰਸ ਦੇ ਲੀਡਰਾਂ ਦੇ ਤਾਂ ਜਿੰਨੇ ਗੁੱਟ ਨੇ ਉਹ ਗਿਣੇ ਨਹੀਂ ਜਾਂਦੇ, ਇੰਨੀ ਗੁੱਟਬਾਜ਼ੀ ਕਾਂਗਰਸ ਦੇ ਵਿੱਚ ਹੋ ਗਈ, ਇੰਨੇ ਧੜੇ ਛੋਟੇ ਛੋਟੇ ਬਣ ਗਏ ਕਾਂਗਰਸ 'ਚ। ਦੇਸ਼ ਭਗਤਾਂ ਦੀ ਪਾਰਟੀ, ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਲੋਕਾਂ ਦੀ ਪਾਰਟੀ, ਪੂਰੇ ਮੁਲਕ ਦੇ ਵਿੱਚ ਕਾਂਗਰਸ ਨੇ ਫਰੀਡਮ ਦੀ ਸਟਰਗਲ ਕੀਤੀ, ਸਾਰੇ ਮੁਲਕ ਨੂੰ ਜੋੜਿਆ। ਤੇ ਅੱਜ ਭਾਵੇਂ ਰਾਹੁਲ ਗਾਂਧੀ ਭਾਰਤ ਜੋੜੋ ਯਾਤਰਾ, ਭਾਰਤ ਇਨਸਾਫ ਨਿਆਂ ਯਾਤਰਾ ਕੱਢ ਰਹੇ ਨੇ, ਪਰ ਨਾ ਕਾਂਗਰਸ 'ਚ ਇਨਸਾਫ ਕਿਤੇ ਦਿਖ ਰਿਹਾ ਛੇਤੀ ਛੇਤੀ, ਨਾ ਭਾਰਤ ਕਾਂਗਰਸ ਜੁੜਦੀ ਦਿਖ ਰਹੀ ਕਿਤੇ ਕਿਤੇ। ਤੇ ਜੇ ਕਾਂਗਰਸ ਆਪਣੇ ਆਪ ਨੂੰ ਜੋੜਨ 'ਚ ਸਮਰੱਥ ਨਹੀਂ ਤੇ ਇੰਡੀਆ ਗੱਠਜੋੜ ਦਾ ਤਾਂ ਹੱਲ ਹੋਣਾ ਹੀ ਸੀ। ਇਹ ਮੈਨੂੰ ਲੱਗਦਾ ਇਹ ਕਾਂਗਰਸ ਦੀ ਗਲਤੀ ਹੈ। ਕਾਂਗਰਸ ਨੂੰ ਐਕਟਿਵ ਹੋ ਕੇ ਇੰਡੀਆ ਗੱਠਜੋੜ ਦੇ ਵਿੱਚ ਨਿਤਿਸ਼ ਕੁਮਾਰ ਉਹਨਾਂ ਨੂੰ ਸਾਂਭਣਾ ਚਾਹੀਦਾ ਸੀ। ਔਰ ਹੁਣ ਤਾਂ ਮੈਨੂੰ ਲੱਗਦਾ ਦੇਖੋ ਬੀਜੇਪੀ ਦਾ ਦੁਬਾਰਾ ਆਉਣਾ ਪੰਜਾਬ 'ਚ, ਦੇਖੋ ਬੀਜੇਪੀ ਇੱਕ ਸੀਟ ਨਹੀਂ ਜਿੱਤ ਰਹੀ ਔਰ ਦੇਸ਼ 'ਚ ਬੀਜੇਪੀ ਬਹੁਮਤ 'ਚ ਆ ਰਹੀ ਹੈ। ਦੇਖੋ ਕਿੰਨਾ ਵੱਡਾ ਸਮੀਕਰਨ ਬਣ ਗਿਆ, ਜੋ ਸਥਿਤੀਆਂ ਬਣੀਆਂ ਨੇ। ਸੋ ਹੁਣ ਇੰਡੀਆ ਗੱਠਜੋੜ ਦਾ ਮੈਨੂੰ ਭਵਿੱਖ ਕੋਈ ਨਜ਼ਰ ਨਹੀਂ ਆਉਂਦਾ।
ਬਿਲਕੁਲ, ਸੋ ਇਹ ਜ਼ਰੂਰ ਹੈ ਕਿ ਇੰਡੀਆ ਗੱਠਜੋੜ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ, ਇਸ ਦਾ ਪ੍ਰਭਾਵ ਪੰਜਾਬ ਦੇ ਵਿੱਚ ਵੀ ਵੇਖਣ ਨੂੰ ਮਿਲੇਗਾ। ਤੇ ਸਭ ਤੋਂ ਵੱਡੀ ਗੱਲ ਕਿ ਇੰਡੀਆ ਅਲਾਇੰਸ ਜਿਹੜਾ ਏ ਉਹ ਪੰਜਾਬ ਦੇ ਚਰਚਾ ਵਿਚਲੋਂ ਵੀ ਕਿਤੇ ਨਾ ਕਿਤੇ ਖਤਮ ਹੋ ਗਿਆ, ਕਿਉਂਕਿ ਭਗਵੰਤ ਮਾਨ ਤੇਰਾਂ ਜ਼ੀਰੋ ਦੇ ਉੱਤੇ ਆ ਗਏ ਤੇ ਦੂਜੇ ਪਾਸੇ ਕਾਂਗਰਸ ਆਪਣੀਆਂ ਤਿਆਰੀਆਂ ਇੱਥੇ ਵੱਢ ਰਹੀ ਹੈ ਤੇਰਾਂ ਸੀਟਾਂ ਤੇ ਲੜਨ ਦੀ। ਡੱਲਾ ਸਾਹਿਬ, ਸਭ ਦੇ ਵਿਚਕਾਰ ਜਿਹੜੀ ਚਰਚਾ ਹੁਣ ਵੇਖ ਸਕ ਇਹ ਮੰਨ ਸਕਦੇ ਆ ਕਿ ਇੰਡੀਆ ਅਲਾਇੰਸ ਤਾਂ ਕਮਜ਼ੋਰ ਹੋਇਆ, ਪਰ ਐਨਡੀਏ ਤਾਕਤ ਦੇ ਵਿੱਚ ਆਈ ਹੈ। ਐਨਡੀਏ ਦੇ ਨਾਲ ਜਿਸ ਤਰ੍ਹਾਂ ਦੇ ਨਾਲ ਬਾਕੀ ਗੱਠਜੋੜ ਚੱਲਦੇ ਸੀ, ਪੰਜਾਬ ਦੇ ਅਕਾਲੀ ਦਲ ਦਾ ਜ਼ਿਕਰ ਫਿਰ ਛਿੜੂ।
ਦੇਖੋ, ਇਹ ਤੁਸੀਂ ਬੀਜੇਪੀ ਦੀ ਦੂਰਦਰਸ਼ਿਤਾ ਦੇਖੋ।
ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਅਮਿਤ ਸ਼ਾਹ ਪਿਛਲੇ ਸਾਲ ਤੇਈ ਚ ਇੱਕ ਮੰਚ ਤੋਂ ਕਹਿ ਰਹੇ ਸੀ ਕਿ ਜੋ ਮਰਜ਼ੀ ਹੋ ਜਾਏ, ਨਿਤਿਸ਼ ਕੁਮਾਰ ਦੇ ਲਈ ਭਾਰਤੀ ਜਨਤਾ ਪਾਰਟੀ ਦੇ ਦਰਵਾਜ਼ੇ ਬੰਦ ਹੈ। ਔਰ ਨਿਤਿਸ਼ ਕੁਮਾਰ ਕਹਿ ਰਿਹਾ ਸੀ ਕਿ ਮੈਨੂੰ ਮਰ ਜਾਊਂਗਾ, ਇੰਡੀਆ ਗੱਠਜੋੜ ਮੈਂ ਨਹੀਂ ਜਾਊਂਗਾ। ਹੁਣ ਲੀਡਰ ਐਡੀਆਂ ਐਡੀਆਂ ਗੱਲਾਂ ਕਰਕੇ ਦੁਬਾਰਾ ਗੱਠਜੋੜ ਕਰ ਗਏ, ਕਿਸ ਆਧਾਰ ਤੇ? ਹੁਣ ਉਹ ਇਹ ਕਹਿੰਦੇ ਨੇ ਕਿ ਸਾਡੇ ਲਈ ਬਿਹਾਰ ਸਭ ਤੋਂ ਪਹਿਲਾਂ ਹੈ, ਸਾਡੇ ਲਈ ਇੰਡੀਆ ਸਭ ਤੋਂ ਪਹਿਲਾਂ ਹੈ, ਇਸ ਕਰਕੇ ਅਸੀਂ ਆਪਣੇ ਨਿੱਜੀ ਹਿੱਤ ਪਾਸੇ ਰੱਖ ਕੇ ਗੱਠਜੋੜ ਕਰ ਗਏ। ਹੁਣ ਨਿਤਿਸ਼ ਕੁਮਾਰ ਔਰ ਬੀਜੇਪੀ ਦੇ ਗੱਠਜੋੜ ਨੇ ਸਾਰੇ ਸਿਆਸੀ ਸਮੀਕਰਨ ਬਿਹਾਰ 'ਚ ਬਦਲ ਦੇਣੇ ਨੇ। ਹੁਣ ਦੂਸਰਾ ਜਿਹੜੀ ਬੜੀ ਮਹੱਤਵਪੂਰਨ ਗੱਲ ਹੈ, ਨਿਤਿਸ਼ ਕੁਮਾਰ ਔਰ ਪ੍ਰਕਾਸ਼ ਸਿੰਘ ਬਾਦਲ ਦੇ ਵਿਚਾਲੇ ਚੰਗੀ ਸਾਂਝ ਸੀ। ਕਿਸੇ ਵੇਲੇ ਜਾਰਜ ਫਰਨਾਂਡਿਸ, ਨਿਤਿਸ਼ ਕੁਮਾਰ, ਜਦੋਂ ਨਿਤਿਸ਼ ਕੁਮਾਰ, ਮੈਨੂੰ ਯਾਦ ਹੈ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ, ਰੇਲ ਮੰਤਰੀ ਕੇਂਦਰ 'ਚ ਹੋਇਆ ਕਰਦੇ ਸੀ ਨਿਤਿਸ਼ ਕੁਮਾਰ ਗੱਠਜੋੜ ਦੇ ਵਿੱਚ। ਜਾਰਜ ਫਰਨਾਂਡਿਸ ਸਾਹਿਬ ਜਿਉਂਦੇ ਸੀ, ਬੜੇ ਵੱਡੇ ਲੀਡਰ ਸੀਗੇ ਜਨਤਾ ਦਲ ਦੇ। ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਉਹਨਾਂ ਦੀ ਐਡੀ ਨੇੜਤਾ, ਉਹ ਪ੍ਰਕਾਸ਼ ਸਿੰਘ ਬਾਦਲ ਨੂੰ ਐਨਡੀਏ ਦਾ ਕਨਵੀਨਰ ਬਣਾਉਣਾ ਚਾਹੁੰਦੇ ਸੀ ਜਾਰਜ ਫਰਨਾਂਡਿਸ, ਔਰ ਪ੍ਰਕਾਸ਼ ਸਿੰਘ ਬਾਦਲ ਜਾਰਜ ਫਰਨਾਂਡਿਸ ਨੂੰ ਚਾਹੁੰਦੇ ਸੀ ਵੀ ਤੁਸੀਂ ਐਨਡੀਏ ਦਾ ਕਨਵੀਨਰ ਬਣੋ। ਪ੍ਰਕਾਸ਼ ਸਿੰਘ ਬਾਦਲ ਨਾਲੋਂ ਉਮਰ 'ਚ ਥੋੜੇ ਜਿਹੇ ਵੱਡੇ ਸੀ ਜਾਰਜ ਫਰਨਾਂਡਿਸ, ਤੇ ਜਾਰਜ ਫਰਨਾਂਡਿਸ ਇੰਡੀਆ ਐਨਡੀਏ ਦੇ ਕਨਵੀਨਰ ਰਹੇ ਨੇ। ਤੇ ਹੁਣ ਉਸੇ ਤਰ੍ਹਾਂ ਦੀ ਸਥਿਤੀ, ਹੁਣ ਨਿਤਿਸ਼ ਕੁਮਾਰ ਐਨਡੀਏ ਚ ਆ ਗਏ। ਹੁਣ ਅਕਾਲੀ ਦਲ ਔਰ ਭਾਜਪਾ ਦੇ ਵਿੱਚ ਨੇੜਤਾ ਦੇ ਲਈ ਨਿਤਿਸ਼ ਕੁਮਾਰ ਵੀ ਭੂਮਿਕਾ ਅਦਾ ਕਰ ਸਕਦੇ ਨੇ। ਸੋ ਹੁਣ ਮੈਨੂੰ ਲੱਗਦਾ ਹੈ ਆਉਂਦੇ ਸਮੇਂ 'ਚ ਇਹ ਗੱਲ ਅਸੀਂ ਮੰਨ ਕੇ ਚੱਲੀਏ ਕਿ ਬੀਜੇਪੀ ਦਿਲ ਵੱਡਾ ਕਰ ਸਕਦੀ ਹੈ, ਅਕਾਲੀ ਦਲ ਵੀ ਆਪਣਾ ਦਿਲ ਵੱਡਾ ਕਰ ਸਕਦਾ ਹੈ। ਪੰਜਾਬ 'ਚ ਜ਼ਿਆਦਾ ਸੀਟਾਂ ਜਿੱਤਣ ਲਈ ਹੁਣ ਐਨਡੀਏ ਗੱਠਜੋੜ ਅਕਾਲੀ ਦਲ, ਬੀਜੇਪੀ, ਨਿਤਿਸ਼ ਕੁਮਾਰ ਦੀ ਭੂਮਿਕਾ ਦੇ ਨਾਲ ਵੀ ਇਹ ਇਕੱਠੇ ਹੋ ਸਕਦੇ ਨੇ। ਦੇਖੋ, ਨਿਤਿਸ਼ ਕੁਮਾਰ ਦੇ ਵਿੱਚ ਬਹੁਤ ਤਾਕਤ ਹੈ। ਅਗਰ ਕਾਂਗਰਸ ਇੰਡੀਆ ਗੱਠਜੋੜ ਦਾ ਹਿੱਸਾ ਨਾ ਹੁੰਦੀ ਤੇ ਅਕਾਲੀ ਦਲ ਵੀ ਇੰਡੀਆ ਗੱਠਜੋੜ 'ਚ ਜਾ ਸਕਦਾ ਸੀ ਜਿਹੜਾ ਨਿਤਿਸ਼ ਕੁਮਾਰ ਨੇ ਬਣਾਇਆ ਸੀ। ਅਗਰ ਕਾਂਗਰਸ ਨਾ ਹੁੰਦੀ, ਅਕਾਲੀ ਦਲ ਸਿਰਫ ਕਾਂਗਰਸ ਕਰਕੇ ਇੰਡੀਆ ਗੱਠਜੋੜ 'ਚ ਨਹੀਂ ਗਿਆ। ਔਰ ਹੁਣ ਹੋਣਾ ਕੀ ਹੈ, ਹੁਣ ਨਿਤਿਸ਼ ਕੁਮਾਰ ਭੂਮਿਕਾ ਅਦਾ ਕਰ ਸਕਦਾ ਹੈ ਕਿ ਅਕਾਲੀ ਦਲ ਨੂੰ ਵੀ ਅਸੀਂ ਨਾਲ ਜੋੜੀਏ, ਕਿਉਂਕਿ ਬਿਹਾਰ ਦੇ ਵਿੱਚ ਵੀ ਸਾਡੇ ਸਿੱਖ ਭਾਈਚਾਰੇ ਦੀ ਬਹੁਤ ਵੋਟ ਹੈ। ਸੋ ਐਨਡੀਏ ਗੱਠਜੋੜ ਅਗਰ ਅਕਾਲੀ ਦਲ ਦੇ ਨਾਲ ਪੰਜਾਬ 'ਚ ਦੁਬਾਰਾ ਗੱਠਜੋੜ ਚਾਹੁੰਦਾ ਹੈ, ਇਹਦੇ ਨਾਲ ਇਹਨਾਂ ਨੂੰ ਪੂਰੇ ਮੁਲਕ ਦੇ ਵਿੱਚ ਵੱਡਾ ਫਾਇਦਾ ਹੋਊਗਾ। ਹੁਣ ਇਹਦੇ ਨਾਲ ਪੰਜਾਬ ਦੇ ਸਮੀਕਰਨ ਬਦਲਣਗੇ। ਹੁਣ ਅਗਰ ਅਕਾਲੀ ਦਲ ਔਰ ਬੀਜੇਪੀ ਦਾ ਪੰਜਾਬ 'ਚ ਗੱਠਜੋੜ ਹੋ ਜਾਂਦਾ ਹੈ ਤੇ ਫਿਰ ਜਿਹੜਾ ਮੁਕਾਬਲਾ ਪੰਜਾਬ 'ਚ ਹੋਣਾ ਨਾ ਜੀ ਆਮ ਆਦਮੀ ਪਾਰਟੀ ਦਾ, ਫਿਰ ਉਹ ਪੰਜਾਬ 'ਚ ਆਮ ਆਦਮੀ ਪਾਰਟੀ ਦਾ ਮੁਕਾਬਲਾ ਐਨਡੀਏ ਨਾਲ ਹੋਣਾ ਹੈ, ਅਕਾਲੀ ਬੀਜੇਪੀ ਨਾਲ ਹੋਣਾ ਹੈ। ਕਾਂਗਰਸ ਨਾਲ ਤਾਂ ਹੁਣ ਵੀ ਮੁਕਾਬਲਾ ਨਹੀਂ ਆਮ ਆਦਮੀ ਪਾਰਟੀ ਦਾ। ਹਾਲਾਂਕਿ ਕਾਂਗਰਸ ਇਸ ਗੱਲ ਤੇ ਅੜੇ ਹੋਏ ਨੇ, ਕਾਂਗਰਸ ਵਾਲੇ ਕਹਿੰਦੇ ਮੁਕਾਬਲਾ ਹੀ ਸਾਡਾ ਤੇ ਆਮ ਆਦਮੀ ਪਾਰਟੀ ਦਾ। ਪਰ ਜੇ ਗੱਠਜੋੜ ਹੋ ਗਿਆ ਅਕਾਲੀ ਬੀਜੇਪੀ, ਹੁਣ ਬੀਜੇਪੀ ਨਾਲ ਬਸਪਾ ਵੀ ਹੈ। ਹੁਣ ਬੀਬੀ ਮਾਇਆਵਤੀ ਨੇ ਕਹਿਤਾ ਵੀ ਸਾਡਾ ਬਸ ਅਕਾਲੀ ਦਲ ਨਾਲ ਗੱਠਜੋੜ ਰਹੂਗਾ। ਹੁਣ ਅਗਰ ਬਸਪਾ, ਅਕਾਲੀ ਦਲ ਤੇ ਬੀਜੇਪੀ ਇਹ ਪੰਜਾਬ 'ਚ ਤਿੰਨਾਂ ਦਾ ਗੱਠਜੋੜ ਹੋ ਗਿਆ ਤੇ ਫਿਰ ਮੁਕਾਬਲਾ ਆਮ ਆਦਮੀ ਪਾਰਟੀ ਨਾਲ ਹੋਣਾ ਹੈ। ਹਾਲਾਂਕਿ ਹਜੇ ਵੀ ਗੱਲ ਉਹੀ ਹੈ, ਭਗਵੰਤ ਮਾਨ ਤੇਰਾਂ ਜ਼ੀਰੋ ਨਾਲ ਅੱਗੇ ਹੈ, ਤੇਰਾਂ ਜ਼ੀਰੋ ਨਾਲ ਭਗਵੰਤ ਮਾਨ ਅੱਗੇ ਹੈ। ਕਿਉਂ? ਕਿਉਂਕਿ ਭਗਵੰਤ ਮਾਨ ਨੇ ਸੂਬੇ 'ਚ ਫੈਸਲੇ ਵੱਡੇ ਕਰਤੇ ਆ। ਕੱਲ੍ਹ ਪਰਸੋਂ ਸਤਾਈ ਤਰੀਕ ਨੂੰ ਉਹਨਾਂ ਨੇ ਸੂਬੇ ਦੀ ਫੋਰਸ ਬਣਾਤੀ, ਸੜਕ ਸੁਰੱਖਿਆ ਫੋਰਸ ਬਣਾਤੀ, ਨੱਬੇ ਪਰਸੈਂਟ ਲੋਕਾਂ ਨੂੰ ਮੁਫਤ ਬਿੱਲ, ਇਕਤਾਲੀ ਹਜ਼ਾਰ ਦੇ ਨੇੜੇ ਤੇੜੇ ਸਰਕਾਰੀ ਨੌਕਰੀਆਂ, ਇੱਕ ਕਰੋੜ ਦੇ ਕਰੀਬ ਲੋਕ ਛੇ ਸੱਤ ਸੌ ਮੁਹੱਲਾ ਕਲੀਨਿਕਾਂ ਤੋਂ ਇਲਾਜ ਕਰਾ ਗਏ। ਸੋ ਡਾਇਰੈਕਟ ਬੈਨੀਫਿਟ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ ਦਿੱਤੇ ਆ। ਇਸ ਕਰਕੇ ਮੈਨੂੰ ਲੱਗਦਾ ਤੇਰਾਂ ਜ਼ੀਰੋ ਭਗਵੰਤ ਮਾਨ ਦਾ ਕਾਇਮ ਰਹੂਗਾ। ਪਰ ਜਿਹੜਾ ਮੁਕਾਬਲਾ ਸੀ, ਅਗਰ ਅਕਾਲੀ ਦਲ ਔਰ ਬੀਜੇਪੀ ਦਾ ਐਨਡੀਏ ਦਾ ਗੱਠਜੋੜ ਹੋ ਜਾਂਦਾ, ਫਿਰ ਭਗਵੰਤ ਮਾਨ ਦਾ ਮੁਕਾਬਲਾ ਪੰਜਾਬ 'ਚ ਬੀਜੇਪੀ ਨਾਲ ਹੋ ਜਾਣਾ, ਜਿਵੇਂ ਸੰਗਰੂਰ 'ਚ ਆਪ ਔਰ ਸਿਮਰਨਜੀਤ ਸਿੰਘ ਮਾਨ ਦੇ ਵਿਚਾਲੇ ਮੁਕਾਬਲਾ ਹੈ। ਸੰਗਰੂਰ 'ਚ ਆਪ ਦਾ ਮੁਕਾਬਲਾ ਕਾਂਗਰਸ ਨਾਲ ਜਾਂ ਅਕਾਲੀ ਦਲ ਨਾਲ ਜਾਂ ਬੀਜੇਪੀ ਨਾਲ ਨਹੀਂ ਹੈ, ਸਿਮਰਨਜੀਤ ਸਿੰਘ ਮਾਨ ਨਾਲ ਹੈ। ਇਸੇ ਤਰ੍ਹਾਂ ਪੰਜਾਬ ਦੀਆਂ ਬਾਰਾਂ ਸੀਟਾਂ ਤੇ ਮੁਕਾਬਲਾ ਆਮ ਆਦਮੀ ਪਾਰਟੀ ਦਾ ਐਨਡੀਏ ਨਾਲ ਹੋਣਾ। ਇਹ ਸਥਿਤੀਆਂ ਬਦਲ ਸਕਦੀਆਂ ਨੇ ਆਉਂਦੇ ਦਿਨਾਂ 'ਚ।
ਬਿਲਕੁਲ, ਸੋ ਜ਼ਰੂਰ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਸਿਆਸਤ ਤੇ ਬਹੁਤ ਵੱਡਾ ਪ੍ਰਭਾਵ ਐਨਡੀਏ ਦੇ ਟੁੱਟਣ ਦਾ ਪਏਗਾ। ਐਨਡੀਏ ਟੁੱਟਦਾ ਹੈ ਜਾਂ ਅਕਾਲੀ ਦਲ ਫਿਰ, ਮਾਫ ਕਰਨਾ, ਜੇ ਇੰਡੀਆ ਗੱਠਜੋੜ ਟੁੱਟਦਾ ਹੈ ਤੇ ਐਨਡੀਏ ਦਾ ਬਹੁਤ ਵੱਡਾ ਪ੍ਰਭਾਵ ਮਿਲੇਗਾ। ਐਨਡੀਏ ਦੇ ਵਿੱਚ sukhbir singh badal ਦੀ ਐਂਟਰੀ ਜਿਹੜੀ ਆ ਹੋਏਗੀ ਤੇ ਜੇਕਰ ਉਹ ਐਂਟਰੀ ਹੁੰਦੀ ਹੈ ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵੱਖਰਾ ਰੁਖ, ਇੱਕ ਵੱਖਰੀ ਹਵਾ ਪੰਜਾਬ ਦੀ ਸਿਆਸਤ 'ਚ ਵੇਖਣ ਨੂੰ ਮਿਲੇਗੀ।